ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ।
ਮੁੱਕਣੇ ਵਾਲੀ ਦੀ ਦਵਾਈ।
ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਅਸੀਂ ਦਰਾਣੀ ਜਠਾਣੀ ਚੱਲੀਆਂ ਭਾਈ ਘੁੰਮਣ, ਸੈਰ ਸਪਾਟੇ ਤੇ, ਠੀਕ ਹੈ। ਜੇਠ ਨੂੰ ਇੰਨਾ ਫਿਕਰ ਤਾਂ ਭਰਜਾਈ ਦਾ, ਕਹਿ ਰਹੇ ਮੈਂ ਜਾ ਕੇ ਸੁਖਵਿੰਦਰ ਨੂੰ ਲੈ ਕੇ ਆਵਾਂ।
ਨਾ, ਮੈਂ ਆਣੇ ਲੱਗੀ, ਮੈਂ ਦੇਖ ਲਿਆ ਤਾਂ ਕੈਮਰੇ ਮਾ ਨੂੰ ਗੱਡੀ।
ਜਦ ਤੱਕ ਕਹਤੇ ਆ ਨਾ ਵੀ ਮੈਂ ਆ ਗਈ ਗੇਟ 'ਤੇ, ਫਿਰ ਰੁਕੇ, ਕਹਿ ਰਹੇ ਮੈਂ ਜਾ ਕੇ ਲੈ ਕੇ ਆਵਾਂ। ਲੋ ਜੀ, ਆਪਣਾ ਨਾਸ਼ਤਾ ਹੋ ਰਿਹਾ ਸਵੇਰੇ ਸਵੇਰੇ ਗੱਡੀ 'ਚ, ਠੀਕ ਹੈ, ਕਿਉਂਕਿ ਮੈਨੂੰ ਟਾਈਮ ਨਹੀਂ ਲੱਗਿਆ। ਟਾਈਮ ਪਤਾ ਕਿੰਨੇ ਹੋਣੇ? 10 ਵੱਜ ਕੇ 18 ਮਿੰਟ। ਬਚਾ ਕੇ, ਬਚਾ ਕੇ।
ਦਰਸ਼ਨ ਹੋ ਗਏ।
ਹੈਂ?
ਦਰਸ਼ਨ ਹੋ ਗਏ ਤੈਨੂੰ।
ਹੋਰ ਦਰਸ਼ਨ ਹੋ ਗਏ ਮੈਸਾਂ ਦੇ, ਕਿੰਨੀਆਂ ਸਾਰੀਆਂ ਮੈਸਾਂ ਐ। ਹੁਣ ਮੈਂ ਰੋਟੀ ਕਿਵੇਂ ਖਾਵਾਂ? ਡੈਗ ਤਾਂ ਨਹੀਂ ਲੱਗ ਰਹੇ। ਖੜ ਜਾ ਸੁਖਵਿੰਦਰ, ਆਹ ਆਪਣੀ ਪਰਸ ਪਿੱਛੇ ਰੱਖ ਲੈ।
ਉਹ ਬੁੱਚਰ ਪਰਾਂ ਕਰ ਲੈ।
ਲੋ ਵੀ, ਅੱਗੇ ਇੰਨੀ ਜ਼ਿਆਦਾ ਮੈਸਾਂ ਜਾ ਰਹੀਆਂ।
ਨਹੀਂ ਲੈ ਤੇ ਚੱਕ ਕੇ ਇਕੱਠੇ ਮੁਸਲਮਾਨਾਂ ਦੀ।
ਮੈਂ ਕੱਪੜੇ
ਕਰ ਲੈ, ਆਰਾਮ ਤੇ ਕਰ ਲੈ।
ਨਾ, ਮੈਂ ਨਹੀਂ ਕੱਪੜੇ ਧੋਏ ਹੈਗੇ।
ਨਾ, ਨਾ, ਫਿਰ ਨਹਾਂਦੇ ਨਹਾਂਦੇ ਧੋ ਲੈ।
ਅੱਛਾ, ਮੈਂ ਤਾਂ ਝਾੜੂ ਪੋਚੇ ਤੇ ਮੈਂ 7 ਵਜਣ ਲਾਤੇ ਉਦੋਂ ਕੇ ਜਾਣੇ ਤੇ ਪਹਿਲਾਂ ਹੀ।
ਸਕੂਲ ਤੇ ਜਾਣੇ ਤੇ ਪਹਿਲਾਂ ਲਾ ਦਿਆ ਨਿਆਣੇ।
ਫੇਰ ਕਹਿਣ ਲੱਗਿਆ ਪਾਪੇ ਦਾ ਫੋਨ ਆਇਆ ਵੇ।
ਅੱਗੇ ਕਰ ਦੇ, ਅੱਗੇ ਕੇ।
ਕੋਟੀ ਠੀਕ ਲੱਗ ਰਹੀ ਸੁਖਵਿੰਦਰ?
ਹਾਂਜੀ, ਠੀਕ ਹੈ।
ਆ ਨਹੀਂ ਇੱਧਰ ਤੇ ਮੰਗਾਈ ਤੀ ਜਿਹੜੀ ਮੈਂ।
ਹਾਂ, ਹਾਂ, ਚਿੱਟੀ।
ਹਾਂ, ਇੱਕ ਚਿੱਟੀ ਹੋਰ ਹੈ, ਉਹ ਸਕੀਵੀ ਟਾਈਪ ਹੈ। ਉਹ ਜੇ ਤੂੰ ਅੰਦਰ ਆਂਦੀ ਫਿਰ ਤਾਂ ਤੈਨੂੰ ਦਿਖ ਜਾਂਦੀ। ਉਹ ਅੰਦਰ ਉੱਪਰ ਰੱਖ ਕੇ ਆਈ ਦੀ ਕੱਢ ਕੇ ਮੈਂ।
ਅੱਛਾ।
ਹਜੇ ਕੋਟੀਆਂ ਹੋਰ ਲੈਣੇ ਨੂੰ ਭੱਜ ਰਹੀ ਹੈ। ਹੁਣ ਨਹੀਂ ਲੈਣੀਆਂ ਹੈਗੀਆਂ, ਪਰ ਜੇ ਕਿਤੇ ਪਸੰਦ ਆ ਜਾਏ ਫਿਰ ਲੈ ਵੀ ਹੋ ਜਾ ਹੈ।
ਆਹ ਜਿਹੜੀ ਤੁਸੀਂ ਬਣਵਾਣੀ ਦੇਈ ਵੀ ਕਾਲੀ ਮੇਰੀ ਨਾਲ ਦੀ।
ਕਿਹੜੀ ਕਾਲੀ?
ਆਹ ਜਿਹੜੀ ਮੈਂ ਪਾਈ ਵੀ।
ਦੇਖੋ ਕਿਹੜੀ ਪਾਈ ਵੀ। ਨਹੀਂ, ਕਿ ਨਾਲ ਕਿਤੇ ਦੇ ਵੀ ਬਣਵਾਣੀ।
ਫਰ ਵਾਲੀ ਕਹਿ ਤਾਂ ਰਹੇ ਤੇ, ਫਰ ਜੇ ਵਾਲੀ ਪਸ਼ਮ। ਆ ਫਰ ਪਸ਼ਮ।
ਅੱਛਾ, ਪਾਸ਼ਮ, ਮੈਂ ਡਿਜ਼ਾਈਨ ਕਹਿ ਰਹੀ।
ਡਿਜ਼ਾਈਨ ਨਹੀਂ, ਫਰ ਪਸ਼ਮ।
ਹਾਂ, ਹਾਂ, ਇਹਕੇ ਨਾਲ ਕੀ ਦੇਈ ਵੀ ਇੱਕ ਕਾਲੀ। ਉਹ ਉਹਨੇ ਟੋਪ ਮੰਗੋ ਬਣਾਣੀ, ਚਾਹੇ ਪੈਂਟ ਨਾਲ ਪਾ ਲਓ।
ਅੱਛਾ।
ਪਹਿਲਾਂ ਭੂਆ ਕਹਿ ਰਹੀ ਵੀ ਇਸ ਤਰ੍ਹਾਂ ਬਣਾ, ਫਿਰ ਮੈਂ ਕਹਿ ਦਿਆ ਵੀ ਉਹ ਭੂਆ ਸੂਟ ਨਾਲ ਪੈ ਜੇ। ਫਿਰ ਭੂਆ ਕਹਿ ਰਹੀ ਤੂੰ ਆਪਣੀ ਮਰਜ਼ੀ ਕਰ ਲੈ। ਮੈਂ ਕਿਹਾ ਚੱਲ ਭੂਆ ਤੂੰ ਆਪਣੀ ਮਰਜ਼ੀ ਦੇ ਬਣਵਾ ਦੇ। ਮੈਂ ਕਿਹਾ।
ਨਾ, ਠੀਕ ਹੈ।
ਧੁੰਦ ਬਹੁਤ ਪੈ ਰਹੀ ਹੈ।
ਅੱਜ ਤਾਂ ਪਈ ਹੈ।
ਅੱਜ।
ਅੱਜ ਤਾਂ ਐ ਹੋਇਆ ਪਿਆ ਤਾਂ ਵਿਹੜਾ, ਜਿਸ ਤਰ੍ਹਾਂ ਮੈਨੂੰ ਲੱਗਿਆ ਪਹਿਲਾਂ ਸਵੇਰੇ ਮਹਾਂ ਕਿਤੇ ਮੀਂਹ ਪੈ ਰਿਹਾ ਏ।
ਹਨਾ, ਮਸਾਂ ਤਾਂ ਧੁੰਦ ਪਈ ਹੈ ਕਹਿੰਦੇ, ਪਰ ਜ਼ਿਆਦਾ ਹੀ ਪੈ ਗਈ, ਇੰਨੀ ਜ਼ਿਆਦਾ ਨਹੀਂ ਪੈਣੀ ਚਾਹੀਦੀ ਸੀ।
ਨਹੀਂ, ਨਹੀਂ, ਠੀਕ ਹੈ, ਚੱਲ।
ਪਰ ਕਣਕਾਂ ਵਾਲੇ ਫਾਇਦਾ ਹੈ, ਸਹੀ ਗੱਲ ਹੈ।
ਫਾਇਦਾ ਹੈ।
ਹਵਾ ਤਾਂ ਨਹੀਂ ਆ ਰਹੀ ਨਾ?
ਹਵਾ ਨਹੀਂ ਹੈ, ਮਤਲਬ ਕਿ ਐ ਚੱਲਦੇ ਵੀ ਤਾਂ ਲੱਗਾ ਯਾਰ ਹਵਾ। ਤਾਂ ਹੀ ਤਾਂ ਧੁੰਦ ਪੈ ਗਈ, ਪਰ ਰਾਤ ਹਵਾ ਤੀ।
ਰਾਤ ਇੰਨੀ ਹਵਾ ਚੱਲ ਰਹੀ ਸੀ ਠੰਡੀ।
ਜਦ ਮੈਂ ਆਈ, ਸਿਰ ਠੰਡਾ ਹੋ ਗਿਆ, ਲਾਈਟਾਂ ਬਾਲ ਲਓ।
ਕਿੰਨੇ ਵਜੇ ਆਏ ਤੁਸੀਂ?
ਮੈਂ ਆਈ 6:15, 6:30 ਵਜੇ ਆਈ।
ਅਸੀਂ ਆਏ 8 ਵਜੇ, ਦਵਾਈ ਨੂੰ ਗਈ ਵੀ ਤੀ ਮੈਂ।
ਅੱਛਾ।
ਫਿਰ ਉਸ ਟਾਈਮ ਤਾਂ ਧੁੰਦ ਹੈ ਨਹੀਂ ਸੀ, ਪਰ ਪਹਿਲਾਂ ਗਿਰ ਗਈ ਤੀ ਧੁੰਦ, ਫਿਰ ਹਵਾ ਕਰਕੇ ਇੱਕਦਮ ਹਟ ਗਈ।
ਆਏ ਆ ਨਾ, ਅੰਦਰ ਵੜ ਗਏ ਘਰਾਂ, ਉਹ ਤੇ ਬਾਅਦ ਜਦੀ ਆ ਗਈ ਧੁੰਦ ਇੰਨੀ ਜ਼ਿਆਦਾ।
ਅੱਛਾ।
ਹਾਂ, ਰਾਤ।
ਜਦ ਮੈਂ ਅੰਦਰ ਆਏ?
ਜਦ ਅਸੀਂ ਅੰਦਰ ਆ ਗਏ, ਘਰਾਂ ਆ ਗਏ 8 ਵਜੇ।
8 ਵਜੇ ਤਾਂ ਹਮੇ ਮਿਲ ਘਰ ਚਲੀ ਵੜਨੇ ਕੀ ਤਿਆਰੀ
ਤੁਸੀਂ ਵੜ ਗਏ ਤੇ ਸਾਰੇ ਸਾਰੇ ਕੁੰਡੇ ਕਾਂਡੇ ਲੱਗੇ ਵੇ ਤੇ।
ਹਾਂ।
ਢੋਲ ਵੱਜ ਰਿਹਾ ਤਾ ਬਾਹਰ।
ਹਾਂ, ਇਹ ਕੌਣ ਜਿੱਤੇ ਰਾਤ?
ਆਇਆ ਜਿੱਤੇ ਆਹ ਹੀ ਝਾੜੂ।
ਨਾ, ਮਾਨੂੰ ਤੈਨੂੰ ਸੁਣ ਰਿਹਾ ਤਾ।
ਹਾਂ।
ਹਮੇਂ ਸਗੋਂ ਪਿੰਡ ਮਾ ਫੋਨ ਕਰਿਆ ਤਾ।
ਅੱਛਾ।
ਪੁੱਛਣ ਵਾਸਤੇ। ਮੈਂ ਸਗੋਂ ਕਹਿ ਰਹੀ, ਮੈਂ ਜੱਸੇ ਨੂੰ ਫੋਨ ਕਰ ਲੈ। ਚੱਲ ਜੱਸਾ ਵੀ ਤਾਂ।
ਹਾਂ, ਉਹ ਗਿਆ ਬਾਈ ਤਾਂ ਪਿੰਡ ਮਾ।
ਫਿਰ ਮਾਨੂੰ ਪਤਾ ਨਹੀਂ ਤਾ। ਕਰ ਜੱਸਾ ਵੀ ਤਾਂ ਜਾਈ ਬੜੇ ਪਿਆ ਹੁਣ।
ਨਾ, ਨਾ।
ਮੂੰਹ ਤਾਂ ਦੇਖ ਲਓ ਤੁਹਾਡਾ, ਕਿੰਨਾ ਕੁ ਨਿਕਲਿਆ। ਲੋ ਜੀ, ਆਪਾਂ ਆਏ ਹੋਏ ਹਸਪੀਟਲ 'ਚ ਪਾਪਾ ਜੀ ਨੂੰ ਛੁੱਟੀ ਕਰਾਉਣ। ਪਾਪਾ ਜੀ ਸਾਡੇ ਚੇਂਜ ਕਰਨ ਗਏ ਨੇ ਅੰਦਰ। ਅਸੀਂ ਕਿਤੇ ਹੋਰ ਵੀ ਜਾਣਾ ਸੀਗਾ, ਫਿਰ ਗਏ ਨਹੀਂ ਹੈਗੇ, ਬਸ ਫਿਰ ਹਸਪੀਟਲ 'ਚ ਹੀ ਆ ਗਏ। ਕਹਿਣਗੇ ਟੌਰ ਤਾਂ ਇਵੇਂ ਕੱਢ ਕੇ ਆਏ ਜਿਵੇਂ ਕਿਤੇ ਰਿਸ਼ਤੇਦਾਰੀ ਵਿੱਚ ਜਾ ਰਹੇ ਹਾਂ। ਆਰਾਮ ਨਾਲ ਉੱਥੇ ਬੈਠ ਕੇ ਖਾ ਲਓ।
खाना खा लो अंकल पहले आराम से ना।
ਅੰਕਲ ਨੇ ਤੰਗ ਤਾਂ ਨਹੀਂ ਕਰਿਆ?
नहीं, खाना खा लो पहले आराम से।
ਚਲੋ। ਸਾਨੂੰ ਫੋਨ ਕਰੀ, ਆ ਜਾਓ ਜਲਦੀ, ਆ ਜਾਓ ਜਲਦੀ।
ਫਿਰ ਹੋਰ ਕਿਆ ਕਹਿਣਾ, ਦੇਖਣਾ ਤੇ ਤੂੰ।
10 ਮਿੰਟ ਹਮੇਂ ਲਾ ਦਿੰਦੇ ਉੱਥੇ ਹੁਣ।
ਕਿਆ?
ਉਹ ਪਿੱਛੇ।
ਦਾਲ ਨਹੀਂ ਹੈ, ਖਿਚੜੀ ਹੈ।
ਖਿਚੜੀ ਆ।
ਮੈਂ ਤਾਂ ਕਦੇ ਰੋਟੀ ਖਾਈ ਨਹੀਂ।
ਤੁਸੀਂ ਖਿਚੜੀ ਖਾਂਦੇ ਕਦੇ?
ਸਵੇਰੇ ਬੇਸਣ ਦੇ ਪੋ, ਦੋ ਟਾਈਮ ਦੀ ਖਿਚੜੀ। ਮੈਂ ਰੋਟੀ ਖਾਈ ਹੀ ਨਹੀਂ।
ਰੋਟੀ ਆਟਾ ਘੱਟ, ਕਣਕ ਘੱਟ ਖਾਣੀ ਚਾਹੀਦੀ ਹੈ, ਇੱਕ ਟਾਈਮ ਖਾਓ ਕਣਕ।
ਆ ਜਾਂਦੇ ਨੂੰ।
ਅੱਛਾ।
ਕਹਾਣੀ ਅੰਕਲ ਕੇ ਹੁਣ ਬਣੇ ਅਸਲੀ ਫੌਜੀ, ਹੈ ਨਾ ਅੰਕਲ? ਮੈਂ ਕਿਹਾ ਕਹਾਣੀ ਤੁਹਾਡੇ ਹੁਣ ਬਣੇ ਅਸਲੀ ਫੌਜੀ, ਹੈ ਨਾ? ਪਹਿਲਾਂ ਕਿਆ ਤਾ ਮਰੀਜ਼?
ਨਾ, ਮਰੀਜ਼ ਦਾ ਕੜੀ ਨੂੰ ਮੈਂ ਵੀ ਬਣਨੇ ਵਾਲਾ।
ਤੁਸੀਂ ਵੀ ਜਾ ਰਹੇ?
ਹੈਂ?
ਤੁਹਾਨੂੰ ਵੀ ਛੁੱਟੀ ਅੱਜ? ਤੁਸੀਂ ਵੀ ਫੌਜੀ ਅੰਕਲ?
ਫੌਜੀ ਵਾਲੀ ਮਾੜਾ।
ਤੁਸੀਂ ਵੀ ਅੰਕਲ?
ਉਹ ਤਾਂ ਬਹੁਤ ਉਮਰ ਦਾ।
ਤੇ ਸਾਰੇ ਫੌਜੀ ਆ ਰੇ ਤਾਂ ਹੀ।
ਮੈਂ ਕਹਿ ਰਿਹਾ, ਮੈਂ ਪਾਪੇ ਕਾ 1,15,000 ਬਿੱਲ ਬਣ ਗਿਆ, ਬਹੁਤ ਮਹਿੰਗਾ ਪਿਆ ਗੌਰਮੈਂਟ।
ਮੈਂ ਤਾਂ ਜਦ ਰਿਟਾਇਰ ਹੋਇਆ, ਉਹਦੇ ਬਾਅਦ ਤਾਂ ਭਰਤੀ ਹੋਇਆ ਹੈ।
ਅੱਛਾ।
ਮਹੀਨੇ ਬਾਅਦ ਭਰਤੀ ਹੋਇਆ।
ਅੱਛਾ।
81 ਜਨਵਰੀ ਦਾ ਰਿਟਾਇਰ ਹੈ, ਮੈਂ 81 ਮਾਰਚ ਦਾ ਭਰਤੀ।
ਅੱਛਾ।
ਹੁਣ ਤਾਂ, ਪਹਿਲਾਂ ਤਾਂ ਸਹੂਲਤਾਂ ਬਹੁਤ ਤੀਆਂ, ਹੁਣ ਤਾਂ ਨਹੀਂ ਹੋਣੀਆਂ ਜੀ ਇੰਨੀ ਸਹੂਲਤਾਂ।
ਸਹੂਲਤਾਂ ਬਾਬਾ ਇਹ ਤਾਂ ਇੱਥੇ ਹੀ ਚੰਗੀ ਲੱਗਦੀ ਹੈ।
ਪਹਿਲਾਂ ਤਾਂ ਹੋਰ ਵੀ ਮਾੜੀ ਸੀ ਫੌਜ।
ਅੱਛਾ।
ਭੈਣ ਚੋ ਆਂਡੇ ਦਾ ਗਲਪ ਹੋਏ ਤਾਂ ਵਰਦੀ ਐ ਖੜਾ, ਲੱਤਾਂ ਸਿੱਧੀਆਂ ਰਹੀ ਸੀ। 12 ਵਜੇ ਤੱਕ ਘੱਟੋ ਘੱਟ ਬੈਠ ਨਹੀਂ ਸਕੇਗਾ ਬੰਦਾ।
ਹੁਣ ਤਾਂ ਥਾਂ ਥਾਂ ਨੂੰ ਸੜਕਾਂ, ਅਸੀਂ ਤਾਂ ਜੰਗਲਾਂ ਮਾਂ ਦੋ ਦੋ ਮਹੀਨੇ ਤਿੰਨ ਤਿੰਨ ਤੁਰੇ ਆ।
ਹਾਂ, ਸੜਕਾਂ।
ਹੋਰ ਹੋਰ ਕਿਲੋਮੀਟਰ। ਦੇਖੋ ਕਰੀ ਪਿੱਛੇ।
ਆਇਓ ਜੀ।
ਇਸੀ 'ਚ ਪਰ ਤਾਂ ਬੈਠਣਾ ਤੁਸੀਂ।
ਬੈਠਣ ਤਾਂ ਹੈ, ਮੈਡਮ ਨੂੰ ਮਿਲ ਲੈ।
ਮਿਲੋ, ਮਿਲੋ।
ਸਤਿ ਸ੍ਰੀ ਅਕਾਲ।
ਹੁਣ ਸਾਰਿਆਂ ਨੂੰ ਬਾਏ ਬਾਏ ਕਰ ਦੋ, ਕਹਦੇ ਮੈਂ ਚੱਲਿਆ। ਅਸੀਂ ਚੱਲੇ ਆਂ, ਪਾਪਾ ਨੂੰ ਛੁੱਟੀ ਕਰਾ ਕੇ, ਫੌਜ ਵਾਲੇ ਛੁੱਟੀ ਕਰਾ ਕੇ ਲੈ ਕੇ ਜਾ ਰਹੇ हैं।
ਧਿਆਨ ਰੱਖਿਓ।
ਬਹੁਤ।
का डिफरेंस बनेगा। क्यों?
ਪਾਪਾ ਜੀ, ਅਖਬਾਰ ਤਾਂ ਉਹਦੇ ਚ ਪਾ ਦੇਣਾ ਤਾ।
ਕੋਈ ਨਹੀਂ।
ਆਪਣਾ ਅਖਬਾਰ ਵੀ ਛੱਡ ਕੇ ਨਹੀਂ ਜਾ ਰਹੇ, ਅਖਬਾਰ ਵੀ ਲੈ ਕੇ ਜਾਣਾ ਹੈ।
ठीक है, बस फिर डाल दे।
ਅੱਜ ਦਾ ਅਖਬਾਰ ਤਾਂ ਛੱਡ ਦਿੰਦੇ ਉਰੀ, ਕੋਈ ਹੋਰ ਪੜ੍ਹ ਲੈਂਦਾ।
ਨਹੀਂ, ਅੱਜ ਦਾ, ਅੱਜ ਹੋਰ।
हाँ, हाँ, उसको बोल दे कैसा।
ਤੁਸੀਂ ਸਪੈਸ਼ਲ ਲਵਾਇਆ ਵਾ ਤਾ?
भेज रहा हूँ, एक सेकंड, मैं प्रदीप से भी बात कर लेता हूँ। हेलो।
ਹਾਂ, ਤਾਂ ਉਦੋਂ ਕੇ ਟਾਈਮ ਓਏ ਬਚ ਗਏ। ਲੋ ਜੀ, ਆਪਣੇ ਪਾਪਾ ਜੀ ਨੂੰ ਲੈ ਲਿਆ ਹਸਪੀਟਲ 'ਚ, ਛੁੱਟੀ ਹੋ ਗਈ।
10 ਦਿਨ ਤੱਕ ਆਣਾ ਹੁਣ?
ਹਾਂ, ਤਾਂ
ਜਿਹੜੇ ਬਾਹਰ ਦੀ ਦਵਾਈ ਲੈਣੀ, ਉਰੀ ਲੈ ਲੈ ਮੈਂ ਕਾ।
ਉੱਥੇ ਤੇ ਲੈ ਲਓ, ਰਬਾ ਮਹਿੰਗੀ ਤੇ ਹੈ।
ਨਾ।
ਜੱਗੀ ਤੇ ਲੈ ਲੈਂਗੇ।
ਮੈਂ ਬਾਹਰ ਕਹਿ ਰਿਹਾ ਹੋਰ।
ਜੱਗੀ ਤੇ ਲੈ ਲੈਂਗੇ, ਉਰੇ ਮਹਿੰਗੀ ਤੇ ਬਹੁਤ ਹੈ।
ਮਹਿੰਗੀ ਸਸਤੀ ਦਾ ਤਾਂ ਕੋਈ ਉਹ ਨਹੀਂ ਪਾਪਾ ਜੀ, ਫਿਰ ਸੇਮ ਮਿਲ ਜਾ ਹੈ।
ਨਹੀਂ, ਉੱਥੇ ਵੀ ਸੇਮ ਹੀ ਮਿਲ ਜਾਣੀ ਜੱਗੀ।
ਸੇਮ ਮਿਲ ਮਹਿੰਗੀ ਤੇ।
ਚੱਲ ਫਿਰ ਉੱਥੇ ਲੈ
ਹੁਣ ਜਿੱਦਾਂ ਦਾ ਇਹ ਹਸਪਤਾਲ ਬਦਲਿਆ ਨਾ, ਬਹੁਤ ਭੀੜ ਘਟ ਗਈ ਹੈ।
ਖੁੱਲ ਜੀ ਤੀ। ਚੱਲ ਸਵੇਰੀ ਮਾਰੀ ਫਿਰ ਪਤਾ ਨਹੀਂ ਤਾਂ ਭੂਆ, ਸਤਿ ਸ੍ਰੀ ਅਕਾਲ।
ਪਤਾ ਨਹੀਂ ਤਾਂ।
ਪਤਾ ਨਹੀਂ ਤਾਂ ਵੀ ਭੂਆ ਕੋਲ ਜਾਏਂਗੇ।
ਲੈ।
ਮਨੂੰ ਐ ਤਾਂ ਵੀ ਜੀ ਹਮੇਂ ਲੇਟ ਹੋ ਗਏ ਨਾ।
ਦਵਾਈ ਲਈ ਥੀ।
ਹਾਂ, ਦਵਾਈ ਤਾਂ ਪਹਿਲਾਂ ਪਹੁੰਚ ਗਈ।
ਅੱਛਾ।
ਆਪਣੇ ਪਾਪੇ ਨੇ ਖਾ ਲਿਆ ਇੱਕ ਸੇਬ, ਆਂਦੇ ਆਂਦੇ ਨੇ ਕੱਢ ਕੇ ਵਿੱਚ।
ਖਾਣਾ ਚਾਹੀਏ।
ਉਹ ਦੇਖੀ, ਪਿੱਛੇ ਮੁੜ ਕੇ ਦੇਖ। ਭੂਆ, ਭੂਆ ਜ਼ਿਆਦਾ ਫਰਸ਼ ਉੱਚਾ ਚੱਕਦੇ।
ਨਾ, ਠੀਕ ਹੈ।
ਨਹੀਂ, ਉਹ ਰੋਡ ਬਣਨਾ ਹੈ ਤੇ।
ਆਹ ਤਾਂ ਬਣਨਾ, ਗੇਟ ਉੱਪਰ ਚੱਕਣਾ।
ਗੇਟ ਉੱਪਰ ਚੱਕ।
ਇਹਦੇ ਅੰਦਰ ਵੀ ਪੈਣਾ।
ਮੈਂ ਪਹਿਲੇ ਦੱਸ ਦਿੰਦਾ ਕਿ ਕਿੱਦਣ ਜਦ ਫੋਨ ਕਰਨੇ ਪੈ ਰਹੇ ਸੀ, ਔਲੇ ਮੰਗਾਣੇ, ਫਿਰ ਭੁੱਲ ਜਾ।
ਔਲੇ ਕਿਹੜੇ ਲੱਗੇ ਵੇ ਆਪਣੇ?
ਆਪਣੇ ਉੱਤੇ ਮਿਲ ਜਾ।
ਅੱਛਾ, ਕੋਈ ਬਾਤ ਨਹੀਂ, 10 ਦਿਨਾਂ ਬਾਅਦ ਫੇਰ ਆਣਾ।
ਭਈਏ ਤੇ ਮੰਗਾ ਲਓ।
10 ਦਿਨਾਂ ਬਾਅਦ ਫੇਰ ਆਣਾ।
ਅੱਛਾ, ਲੈ ਦੋ।
ਮੈਂ ਵੀ ਲਿਆ ਕੱਲ ਬਾਜ਼ਾਰ ਵਾਲੇ।
ਕੋਈ ਨਹੀਂ, ਲਿਆਣ ਦੂੰਗੇ।
2-4 ਕਿਲੋ।
ਠੀਕ ਹੈ, ਠੀਕ ਹੈ। ਅਚਾਰ ਖਾਣਾ ਤੁਸੀਂ ਔਲੇ ਦਾ? ਮੇਰੇ ਕੋਲ ਅਚਾਰ ਬਣਿਆ, ਮੈਂ ਅਚਾਰ ਹੀ ਦੇ ਜੂੰਗੀ।
ਆਪੇ ਖਾ ਲੂੰਗਾ।
ਮੈਂ ਅਚਾਰ ਹੀ ਦੇ ਜੂੰਗੀ ਬਣਿਆ ਵਾ।
ਨਹੀਂ, ਨਹੀਂ। ਅੱਛਾ।
ਉਹ ਤਾਂ ਪਿਛਲੇ ਸਾਲ ਮੈਂ ਪਾਇਆ ਹਜੇ। ਉਹ ਤਾਂ ਜਿਹੜਾ ਤੁਹਾਨੂੰ ਖਿਲਾਇਆ ਤਾ, ਉਹ ਤਾਂ ਬਹੁਤ ਪੁਰਾਣਾ ਸੀ, ਇੱਕ ਹੋਰ।
ਉਹ ਹਾਂ, ਅੱਛਾ, ਮੈਂ ਤਾਂ ਹੀ ਕਹਤੀ, ਉਹ ਤਾਂ ਕਾਲਾ ਹੋਇਆ ਪਿਆ।
ਜਿਹੜਾ ਪਿਛਲੇ ਸਾਲ ਮੈਂ ਪਾਇਆ ਤਾ, ਉਹ ਵੀ ਕਾਲਾ ਹੋਇਆ, ਪਰ ਉਹ ਮੈਂ ਪਿਛਲੇ ਸਾਲ ਪਾਇਆ ਤਾ ਹਜੇ।
ਅੱਛਾ, ਸਿਰਕੇ ਮੈਂ ਪਾਇਆ ਵਾ ਨਾ।
ਛੁੱਟੀ ਲਵਾ ਕੇ ਲਿਆਏ ਆ। ਉਹ ਕੰਮ ਹੈ ਕਿ ਲਾਲੀ ਕਹਿ ਰਿਹਾ, ਪਾਪੇ ਨੂੰ ਕਹਿ ਰਿਹਾ, ਫੌਜ ਮੈਂ ਛੁੱਟੀ ਕਰਾ ਕੇ ਚੱਲੇ। ਆਹ ਉਰੇ ਬੜਾ ਔਖਾ ਲੱਗਦਾ ਹੋਣਾ ਤੁਹਾਨੂੰ। ਹੋਰ ਓਹੋ, ਬੂਟ ਦੇ ਦੇਣੇ ਤੇ ਕੱਢ ਕੇ ਡਿੱਗੀ ਮਾਂ ਦੇ ਬੂਟ ਪਏ ਤੇ। ਪਏ, ਹਾਂ, ਡਿੱਗੀ ਮਾਂ ਪਏ ਆ।
ਕੱਢ ਲਿਆ ਉਹਨੇ ਤਾਂ ਮੈਂ ਤੰਗ ਪਤਾ ਕਿੱਥੇ ਨਿਕਲ ਗਿਆ। ਉਹ ਲਾਲੀ, ਬੂਟ ਲਈ ਕੱਢ ਕੇ।
ਕੋਈ ਨਹੀਂ, ਫਿਰ ਕੱਢ ਲਿਆਏਗਾ ਹੁਣ। ਫਿਰ ਹੁਣ ਫੇਰ ਮੁੜ ਕੇ ਜਾਊਗਾ। ਗਗਨ, ਸਤਿ ਸ੍ਰੀ ਅਕਾਲ। ਠੀਕ ਠਾਕ, ਤੂੰ ਸੁਣਾ?
ਦਿਓਰ, ਸਤਿ ਸ੍ਰੀ ਅਕਾਲ।
ਹੋਰ ਦਿਓਰ ਨੂੰ, ਦਿਓਰ ਤਾਂ ਪੈਸੇ ਲੈ ਕੇ ਨਹੀਂ ਬੋਲਦੇ ਹੈ। ਐਂ ਤਾਂ ਹੈ ਕਿੱਥੇ ਬੋਲਵੇਂਗੇ। ਆ ਮੇਰੀ ਦਰਾਣੀ ਅੰਦਰ ਲੁਕ। ਸਤਿ ਸ੍ਰੀ ਅਕਾਲ ਜੀ, ਵਧੀਆ, ਤੁਸੀਂ ਦੱਸੋ? ਭੂਆ ਕਹਿੰਦੇ ਫੇਰ ਵੀ ਫੋਨ ਕਰਦੇ। ਹਾਂ, ਮੈਂ ਕਿਹਾ ਭੂਆ ਮਾਰੀ ਸਲਾਹ ਨਹੀਂ ਸੀ ਪਹਿਲਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ ਹਾਂ, ਹੁਣ ਤਾਂ ਚਾਨਣਾ ਦਿਖ ਰਿਹਾ ਅੰਦਰ। ਤੁਸੀਂ ਕਾਸ ਕੀ ਤਾਰ ਚੱਕੀ ਫਿਰ ਰਹੇ ਆ?
ਲੋ ਗੱਡੀ ਵਾਲੀ ਗੱਡੀ।
ਕਾਸ ਕਾ?
ਕਾਟ ਦੋ ਆਪਣਾ।
ਪਾਪੇ ਦਾ ਖਰਚਾ ਪਤਾ ਕਿੰਨਾ ਹੈ? 1,15,000।
ਅੱਛਾ। ਹਾਂ, ਫੌਜ ਗਣੀ ਤੇ ਕੱਟ ਗਿਆ, ਨਹੀਂ ਤਾਂ।
ਸ਼ੁਕਰ ਕਰ ਪਾਪਾ ਫੌਜੀ, ਫੌਜੀ ਕਰਕੇ ਸਹੂਲਤ ਹੈ।
ਆਈ ਵੀ ਬਾਈ, ਉਹ ਤਾਂ ਹੁਣ ਲਿਬਾਸ ਬਣ ਗਿਆ। ਲਿਬਾਸ, ਲਿਵਾਸਾ, ਲਿਵਾਸਾ ਕਹਾ और ਰਣਜੀਤ ਡਾਕਟਰ, मैं लिवासा हॉस्पिटल में हूँ।
ਅੱਛਾ।
ਉਹੀ IVY ਦਾ ਨਾਮ ਚੇਂਜ ਹੋ ਕੇ ਲਿਬਾਸ ਬਣ ਗਿਆ।
ਉਸਨੇ ਲਿਆ, ਹੋਰ ਨੇ, ਹੋਰ ਨੇ।
ਬਈ ਸਾਡਾ ਟੌਮੀ ਅੱਜ ਫੇਰ ਆ ਗਿਆ ਹੈ। ਹਾਂ, ਤੇ ਟਿੱਕੇ ਘਰਾਂ ਬੈਠਿਆ ਨਹੀਂ ਜਾਂਦਾ ਹੈ। ਸਰਪ੍ਰਾਈਜ਼!
ਹਾਂ, ਹੁਣ ਕਹੇਗਾ, ਹੁਣ ਕਹੇਗਾ। ਖਾਲੀ ਕਾਗਜ਼ ਦੇ ਦਿਆ ਮੁੰਡੇ ਨੂੰ ਲਿਆਣ ਕੇ ਖੁਸ਼ ਕਰਨੇ ਵਾਸਤੇ। ਇੱਕ ਮੁੰਡਾ ਚਟਕਾਇਆ ਬਹੁਤੇ। ਓਏ, ਨੋਜੀ ਕੇ ਕਿਆ ਲੱਗ ਰਿਹਾ? ਨੋਜੀ ਕੇ ਕਿਆ ਲੱਗ ਰਿਹਾ ਪਾਲੀ ਸਾਈਡ? ਦੇਖ। ਪਹਿਲਾਂ ਨੋਜੀ ਚੈੱਕ ਕਰਾ।
ਇਹ ਨਾ ਕਰ, ਫਾਈਲ ਮੈਨੇਜਰ ਨੂੰ।
ਇੱਕ ਮਿੰਟ ਓਏ, ਨੋਜੀ ਕੇ ਕਿਆ ਕਾਲਾ ਕਾਲਾ ਲਾਇਆ?
ਫਾਈਲ ਮੈਨੇਜਰ ਨੂੰ ਬੜੀ ਬੜੀ ਵੀਡੀਓ
ਦਿਖਾ, ਪਹਿਲਾਂ ਨੋਜੀ ਦਿਖਾ।
ਅੱਛੀ ਕਿਉਂ ਲਈ ਹੈ? ਬੜੀ ਲੱਗੀ ਸੀ ਉਹ।
ਇਹ ਰਹਿ ਗਈ ਸੀ।
ਲਾਸਟ ਦੀ ਆਹ।
ਤੈਂ ਮੈਨੂੰ ਰਾਜਪੁਰੇ ਲੈਣ ਤਾਂ ਦੇ, ਚੰਡੀਗੜ੍ਹ ਤੇ ਲਿਆ। ਮੈਂ ਪੂਰੇ ਕਰਨੇ ਪੈਣੇ। ਅੱਧੇ ਮੈਂ ਕਰਦੀ ਕਰਾਂਗਾ, ਅੱਧੇ ਤੂੰ ਕਰੇ ਕਰ।
ਹਾਂ, ਪੱਕਾ ਡਨ ਹੈ। ਚੱਲ ਬਸ ਫਿਰ, ਉਹ ਜਰਾਬਾਂ ਪਾ, ਬੂਟ ਪਾ, ਚੱਲ ਉੱਥੇ ਤੱਕ ਮਾੜੀ ਤੱਕ ਗੇੜਾ ਕੱਢ ਕੇ ਆਣਾ। ਲੋ ਜੀ, ਅਸੀਂ ਆਪਣੇ ਪਾਪਾ ਜੀ ਨੂੰ ਲੈ ਆਏ ਘਰੇ, ਛੁੱਟੀ ਕਰਾ ਲਏ। ਪਾਪਾ ਜੀ ਦੀ ਜਿਹੜੀ ਜਰਨੀ ਹੈ ਬਹੁਤ ਜ਼ਿਆਦਾ ਮਾੜੀ ਵੀ ਲੰਘੀ ਹੈ ਹਨਾ, ਕਿਉਂਕਿ ਕਿੰਨੇ ਦਿਨ ਹੋ ਗਏ ਪਾਪਾ ਜੀ ਨੂੰ? ਬੁੱਧਵਾਰ ਨੂੰ, ਬੁੱਧਵਾਰ ਦਾ ਨਾ ਤੁਹਾਨੂੰ, ਹਾਂ, ਬੁੱਧਵਾਰ ਨੂੰ ਹਫਤਾ ਹੋ ਲਿਆ, ਅੱਜ ਤਾਂ ਵੀਰਵਾਰ ਹੋ ਲਿਆ, 9-10 ਦਿਨ ਹੋ ਲਏ ਹਨਾ। ਤੁਹਾਨੂੰ ਦੱਸਦੀ ਹਾਂ ਬਾਅਦ ਚ ਸਾਰੀ ਸਟੋਰੀ ਵੀ ਕਿਆ ਕੁਛ ਹੋਇਆ ਸੀਗਾ। ਹੈ, ਮੁੰਡੇ ਕੀ ਗੱਲਾਂ ਮੇਂ ਲੱਡੂ ਹੈ, ਹੈ।
ਪੂਰੇ ਆਪੇ।
ਬਸ ਪਾ ਬੂਟ ਜਰਾਬਾਂ ਇੱਕ, ਤੋਰ ਦੇ ਮਾੜੀ ਕਣੀ ਨੂੰ। ਉਦਮ, ਓ ਉਦਮ, ਆਲਾ ਬਲੇਜ਼ਰ ਕਹਿ ਰਹੀ ਥੀ ਮੈਂ। ਦੇਖ ਪਾਪਾ ਕਣੀ ਨਿਗਾਹ ਮਾਰ, ਪਾਪਾ ਕਣੀ ਨਿਗਾਹ ਮਾਰ।
ਉਹ ਆਪਣੇ ਆਪ ਆ ਗਿਆ।
ਕਿਆ?
ਅਪਡੇਟ ਦੀ ਸਹੀ।
ਉਹੀ ਤਾਂ ਮੈਂ ਕਹਿ ਰਿਹਾ, ਇਹਨੂੰ ਸੈੱਟ ਕਰ।
ਮੈਂ ਕਿਆ ਕਹਿ ਰਹੀ ਹਾਂ, ਪਾਪਾ ਕਣੀ ਨਿਗਾਹ ਮਾਰ ਪਹਿਲਾਂ। ਆਲਾ ਬਲੇਜ਼ਰ ਕਹਿ ਰਹੀ ਥੀ ਮੈਂ। ਘੈਂਟ ਹੈ? ਠੀਕ ਹੈ। ਬਸ ਫਿਰ ਆਪਾਂ ਨੇ ਦੱਬ ਲੈਣਾ ਹੁਣ।
ਇੰਸਟਾਗ੍ਰਾਮ ਪਰ ਹੈ ਤਾਂ ਹੈ ਹੀ। 500 MB।
500 MB।
ਲੋ ਜੀ, ਆਪਾਂ ਭੂਆ ਜੀ ਕੋਲ ਵੀ ਜਾਏ ਹਨਾ, ਪਾਪਾ ਜੀ ਨੂੰ ਛੁੱਟੀ ਵੀ ਕਰਾ ਲਏ। ਤੇ ਕਹਾਣੇ ਉਹ ਕੰਮ ਹੋ ਜਾਂਦਾ ਵੀ ਆ ਕੇ ਠੰਡ ਚੜ੍ਹ ਗਈ ਹਨਾ। ਹਜੇ ਭਾਂਡੇ ਭੁੰਡੇ ਮਾਂਜਣ। ਓਏ ਖੜ ਜਾ, ਇਹ ਤਾਂ ਪਹਿਲਾਂ ਹੀ ਨਹੀਂ ਸੁੱਕ ਰਹੀ ਹੈ ਨਾ, ਤੈਨੂੰ ਕਣਕ ਪਰ ਬਿਠਾਣੇ ਵਾਸਤੇ ਬੁਲਾਇਆ। ਚੱਲ ਖੜਾ ਹੋ, ਚੱਲ ਚੱਲ। ਦੇਖੀ ਉੱਠਦਾ ਨਹੀਂ। ਹਾਂ, ਕਿਆ ਹੈ? ਬਾਂਦਰ ਜੇ ਖੜੇ, ਮੈਂ ਡੰਡਾ ਲੈ ਕੇ ਆਵਾਂ। ਉੱਠਦਾ ਨਹੀਂ, ਡੰਡਾ ਲੈ ਕੇ ਆਈ ਮੈਂ, 2 ਮਿੰਟ ਰੁਕ, ਖੜ ਜਾ। ਊਂ ਤੂੰ ਭੱਜ ਜਾ ਹੈ, ਜਾਂ ਤੇਰੇ ਵਾਸਤੇ ਮੰਜੀ ਡਾਵਾਂ ਹੈ, ਹਮੇ ਉਹ ਡਾਵਾਂ ਹੈ। ਹੁਣ ਬੈਠ ਤੂੰ ਕਣਕ ਪਰ। ਜਾਂ ਮੰਜੀ ਡਾਈ, ਦੋ ਦੋ ਹਮੇ ਬੋਰੀਆਂ ਵਿਛਾਈਆਂ, ਜਦ ਭੱਜ ਗਿਆ। ਹੁਣ ਆ ਕੇ ਫੇਰ ਕਣਕ ਪਰ ਬੈਠ ਗਿਆ, ਤਾਂ ਪਹਿਲੇ ਨਹੀਂ ਸੁੱਕਦੀ ਹੈ।
ਅੱਜ ਆਪਾਂ ਨੇ ਇਹ ਵਾਲਾ ਸੂਟ ਪਾਇਆ। ਮੈਂ ਕਿਹਾ ਚਲੋ ਹੋਰ ਤਾਂ ਕਿਧਰੇ ਜਾਣਾ ਨਹੀਂ ਹੈਗਾ ਹਨਾ, ਸੂਟ ਸਾਟ ਪਾ ਕੇ ਮੈਂ ਕਿਹਾ ਚੰਗੀ ਤਰ੍ਹਾਂ ਤਿਆਰ ਹੋ ਲਈਏ। ਤੇ ਪਾਪਾ ਜੀ ਤੁਹਾਨੂੰ ਦੱਸਦੀ ਆ ਭਈ, 2 ਦਿਨ ਤਾਂ ਸਾਡੇ ਰੋਟੀ ਨਹੀਂ ਪੱਕੀ ਹੈਗੀ, ਜਦੋਂ ਪਾਪਾ ਜੀ ਸਾਡੇ ਬਿਮਾਰ ਹੋ ਗਏ ਸੀਗੇ ਹਨਾ, ਬਹੁਤ ਔਖਾ ਹਨਾ ਉਹ ਹੋ ਗਿਆ ਸੀਗਾ। ਅਸੀਂ ਤਾਂ ਦਵਾਈ ਦਵਾਉਣ ਲੈ ਕੇ ਗਏ ਸੀਗੇ। ਜਦੋਂ ਦਵਾਈ ਦਵਾਉਣ ਲੈ ਕੇ ਗਏ ਤਾਂ ਨਾ ਉੱਥੇ ਜਾ ਕੇ ਪਾਪਾ ਜੀ ਦਾ BP ਵੱਧ ਗਿਆ। ਜਦੋਂ ਡਾਕਟਰ ਨੇ ਚੈੱਕ ਕਰਿਆ, BP ਵਧਿਆ ਹੋਇਆ, 220 ਪਤਾ ਨਹੀਂ ਕੁਛ ਆਇਆ ਸੀਗਾ। ਤੇ ਡਾਕਟਰ ਕਹਿੰਦਾ ਵੀ ਤੁਸੀਂ ਐਡਮਿਟ ਕਰਾ ਦਿਓ ਹਨਾ। ਮੈਂ ਪਾਪਾ ਜੀ ਨੂੰ ਪੁੱਛਿਆ, ਮੈਂ ਕਿਹਾ ਪਾਪਾ ਜੀ ਤੁਸੀਂ ਐਡਮਿਟ ਹੋਣਾ ਹੈ? ਫਿਰ ਸਰਦਾਰ ਜੀ ਨੂੰ ਫੋਨ ਕਰਿਆ, ਸਰਦਾਰ ਜੀ ਗੱਡੀ 'ਚ ਸੀਗੇ ਹਨਾ। ਕਹਿੰਦੇ ਵੀ ਚੱਲ ਕੋਈ ਨਹੀਂ ਵੀ ਹੋ ਜੰਨੇ ਆ ਹਨਾ। ਉਹ ਤੋਂ ਬਾਅਦ 'ਚੋਂ ਕਹਿੰਦੇ ਵੀ ਐਮਰਜੈਂਸੀ 'ਚ ਐਡਮਿਟ ਕਰਾ ਦਿਓ। ਚਲੋ ਐਮਰਜੈਂਸੀ ਵਾਲੇ ਕਹਿੰਦੇ ਵੀ ਸਾਡੇ ਕੋਲ ਹਜੇ ਬੈੱਡ ਬੁੱਡ ਹੈ ਨਹੀਂ। ਉਹਨਾਂ ਨੂੰ ਗੋਲੀਆਂ ਗੋਲੀਆਂ ਦੇ ਕੇ ਭੇਜ ਤਿਆ, ਦੂਜੇ ਪਾਸੇ ਭੇਜ ਤਿਆ। ਕਹਿੰਦੇ ਵੀ ਹਜੇ ਬਿਠਾ ਕੇ ਰੱਖੋ ਵੀ ਇੰਨੇ ਨੂੰ ਬੈੱਡ ਬੁੱਡ ਵਿਹਲਾ ਹੋ ਜਾਊਗਾ। 220 ਤੋਂ ਭਈ ਜਿਹੜਾ BP ਆ ਉਹ 250 ਤੇ ਆ ਗਿਆ। 250 ਤੇ ਆ ਗਿਆ ਤਾਂ ਫਿਰ ਉਹਨਾਂ ਨੇ ਐਮਰਜੈਂਸੀ 'ਚ ਉੱਧਰ ਐਡਮਿਟ ਕਰ ਲਿਆ, ਕਾਫੀ ਗਲੂਕੋਸ ਵਗੈਰਾ ਲਗਾਏ ਹਨਾ। ਚਲੋ ਕਹਿੰਦੇ ਵੀ ਤੁਹਾਡੇ ਪੇਸ਼ੈਂਟ ਨੂੰ ਸ਼ਿਫਟ ਕਰ ਦਾਂਗੇ ਅਸੀਂ ਵਾਰਡ 'ਚ। ਅਸੀਂ ਆ ਗਏ, ਕਿਉਂਕਿ ਅਸੀਂ ਅੱਗੇ ਵੀ ਹੈ ਨਾ ਪਾਪਾ ਜੀ ਨੂੰ ਛੱਡ ਕੇ ਆ ਜਾਂਦੇ ਹਾਂ ਹੌਸਪੀਟਲ 'ਚ, ਵੀ ਵਾਰਡ 'ਚ ਚਲੋ ਉਹਨਾਂ ਨੇ ਆਪਣੇ ਆਪ ਭੇਜ ਦੇਣਾ, ਕਿਉਂਕਿ ਉਹ ਕਿਹੜਾ ਰੱਖਦੇ ਆ ਹਨਾ ਕਿਸੇ ਬੰਦੇ ਨੂੰ ਰਹਿਣ ਦਿੰਦੇ, ਉਹ ਆਪਣੇ ਆਪ ਕੇਅਰ ਕਰਦੇ ਨੇ ਸਾਰੀ। ਤੇ ਉਸ ਤੋਂ ਬਾਅਦ 'ਚ ਜਦੋਂ ਅਸੀਂ ਬਨੂੜ ਕਾ ਆ ਗਏ, ਬਨੂੜ ਤੋਂ ਵੀ ਅੱਗੇ ਟੱਪੇ ਸੀਗੇ ਹਨਾ, ਕਹਿੰਦੇ ਵੀ ਤੁਹਾਡੇ ਪੇਸ਼ੈਂਟ ਨੂੰ ਕਹਿੰਦੇ ICU 'ਚ ਐਡਮਿਟ ਕਰਨਾ ਪੈਣਾ ਏ। ਵੀ ਅਸੀਂ ਕਿਹਾ ਵੀ ਅਸੀਂ ਤਾਂ ਚਲੇ ਗਏ ਹਨਾ। ਚਲੋ ਸਰਦਾਰ ਜੀ ਫਿਰ ਮੈਨੂੰ ਘਰੇ ਛੱਡ ਗਏ। ਊਧਮ ਨੇ ਸਕੂਲ ਤੋਂ ਆਉਣਾ ਸੀ, ਦੁਬਾਰੇ ਫੇਰ ਚਲੇ ਗਏ। ਉੱਥੇ ਅਸੀਂ ਆਪਣੀ ਮਾਸੀ ਦਾ ਜਮਾਈ ਭੇਜਦੇ ਆ ਹਨਾ। ਪਹਿਲਾਂ ਸਾਡੇ ਭੂਆ, ਪਾਪਾ ਜੀ ਦੀ ਭੂਆ ਜੀ ਹੈ ਹਨਾ ਲਖਨੌਰ, ਉਹਨਾਂ ਦਾ ਬੇਟਾ ਪੋਤਾ ਚਲੇ ਗਿਆ ਹਨਾ। ਉਹ ਚਲੇ ਗਏ ਤੇ ਡਾਕਟਰਾਂ ਨੇ ਮਾਸੀ ਦੇ ਹਨਾ ਉਹ ਤੋਂ ਉਹ ਕਰਾ ਲਏ ਸਾਈਨ, ਕਹਿੰਦੇ ਵੀ ਫੂਡ ਪਾਈਪ ਪਾਣੀ ਪੈ ਸਕਦੀ ਹੈ। ਹਾਏ, ਮੈਂ ਤਾਂ ਰੋਵਾਂ ਹੀ ਰੋਵਾਂ। ਮੈਂ ਕਿਹਾ ਇਹਨਾਂ ਨੇ ਨਹੀਂ ਹੁਣ ਸਾਡਾ ਪਾਪਾ ਜਿਉਂਦਾ ਛੱਡਣਾ ਹੈਗਾ ਹਨਾ। ਵੀ ਇਹੋ ਜਿਹਾ ਕਿਆ ਹੋ ਗਿਆ ਵੀ ਸਵੇਰੇ ਚੰਗੇ ਭਲੇ ਹਨਾ ਚਾਹ ਬਣਾ ਕੇ ਪਾ ਕੇ ਗਏ ਭਈਏ ਨੂੰ ਹਨਾ। ਮੈਂ ਸਗੋਂ ਕਹਿੰਦਾ, ਮੈਂ ਪਾਪੇ ਤੁਸੀਂ ਚਾਹ ਬਣਾ ਕੇ ਪਾ ਦਿਓ ਭਈਏ ਨੂੰ, ਵੀ ਮੈਂ ਤਿਆਰ ਹੋਣ ਲੱਗਦੀ ਹਾਂ ਹਨਾ ਹੁਣ। ਕਹਿੰਦੇ ਚੱਲ ਠੀਕ ਹੈ ਨਾ। ਫਿਰ ਮੈਂ ਤਾਂ ਰੋਵਾਂ ਹੀ ਰੋਵਾਂ, ਕਦੇ ਮੈਂ ਕਿਸੇ ਨੂੰ ਫੋਨ ਕਰਾਂ, ਕਦੇ ਮੈਂ ਕਿਸੇ ਨੂੰ ਫੋਨ ਕਰਾਂ ਵੀ ਸਾਡੇ ਪਾਪਾ ਜੀ ਨੂੰ ਬਚਾ ਲਓ ਹਨਾ, ਵੀ ਬਾਹਰ ਕਢਾ ਲਓ, ਜੋ ਮਰਜ਼ੀ ਕਰੋ ਹਨਾ। ਮੈਂ ਉਹਨਾਂ ਨੂੰ ਵੀ ਕਹਿ ਤਿਆ ਵੀ ਤੁਸੀਂ ਬਾਹਰ ਕਢਾ ਲਓ, ਵੀ ਆਪਾਂ PGI ਚਲੇ ਜਾਂਗੇ, ਭਾਵੇਂ ਕਿਤੇ ਜਿੱਥੇ ਮਰਜ਼ੀ ਲੈ ਕੇ ਜਾਈਏ ਹਨਾ, ਵੀ ਤੁਸੀਂ ਇੱਥੋਂ ਕਢਾ ਲਓ, ਵੀ ਕੋਈ ਪਤਾ ਨਹੀਂ ਲੱਗਦਾ ਹਨਾ ਡਾਕਟਰ ਦਾ। ਕਹਿੰਦੇ ਫੂਡ ਪਾਈਪ ਪਾਣੀ ਪਊਗੀ। ਹਾਏ, ਮੈਂ ਤਾਂ ਕਿਹਾ ਬਸ ਵੀ ਹੁਣ ਨੀ ਸਾਡੇ ਪਾਪਾ ਜੀ ਬਚਦੇ ਹੈਗੇ। ਮੈਨੂੰ ਤਾਂ ਬਹੁਤ ਰੋਵਾਂ ਹੀ ਰੋਵਾਂ। ਇੱਧਰ ਮਾਸੀ ਵੀ ਸਾਡੇ ਆ ਗਏ ਹਨਾ, ਇਹ ਵੀ ਫਿਰ ਜੱਸੇ ਨੂੰ ਤੇ ਜੱਸਾ ਤੇ ਇਹ ਮੇਰੇ ਸਰਦਾਰ ਜੀ ਦੋਏ ਜਣੇ ਗਏ ਹਨਾ। ਇਹ ਰਾਤ ਨੂੰ 11 ਵਜੇ ਆਏ। ਅਸੀਂ ਮਾਂ ਪੁੱਤ ਘਰੇ ਇਕੱਲੇ ਹਨਾ। ਧਾਰਾਂ ਧੂਰਾਂ ਕਢਾਈ, ਚਲੋ ਰੋਟੀ ਰੂਟੀ ਖਾ ਪੀ ਕੇ, ਚਲੋ ਉਦੋਂ ਤਾਂ ਮੈਂ ਸਲਾ ਤਾ, ਪਰ ਮੈਨੂੰ ਤਾਂ ਨਾ ਨੀਂਦ ਆਵੇ, ਕਦੇ ਕਿਸੇ ਦਾ ਫੋਨ ਆ ਜਾਵੇ, ਕਦੇ ਕਿਸੇ ਦਾ ਫੋਨ ਆ ਜਾਵੇ। ਉਹ 2 ਦਿਨ ਸਾਨੂੰ ਪਤਾ ਸੀ ਕਿਵੇਂ ਕੱਢੇ ਆ। ਫਿਰ ਉਸ ਤੋਂ ਬਾਅਦ 'ਚ ਦੂਜੇ ਦਿਨ ਫੇਰ ਮੈਂ ਕਿਹਾ ਮੈਂ ਤਾਂ ਸਵੇਰੇ ਜਾ ਕੇ ਦੇਖ ਕੇ ਆਉਂਗੀ ਹਨਾ, ਭਈ ਇਹਨਾਂ ਨੂੰ ਡਾਕਟਰ ICU 'ਚ ਨਾ ਜਾਣ ਦੇਣ। ਇਹ ਕਹਿਣ ਵੀ ਅਸੀਂ ਆਪਣਾ ਪੇਸ਼ੈਂਟ ਦੇਖਣਾ ਏ, ਉਹ ਕਹਿਣ ਵੀ ICU 'ਚ ਜਾਣਾ ਨਹੀਂ ਹੈਗਾ। ਮੈਂ ਕਿਹਾ ਤੁਸੀਂ ਦੇਖ ਕੇ ਆਓ ਇੱਕ ਵਾਰੀ, ਜੋ ਮਰਜ਼ੀ ਹੋ ਜਾਵੇ ਹਨਾ, ਵੀ ਤੁਸੀਂ ਦੇਖ ਕੇ ਆਉਣਾ। ਇਹ ਫਿਰ ਉੱਥੇ ਦੇਖ ਕੇ ਆਏ ਹਨਾ। ਪਾਪਾ ਜੀ ਨੇ ਸਾਡੇ ਨੂੰ ਨਾ ਐਂ ਚਾਦਰ 'ਚ ਲਪੇਟਿਆ ਹੋਇਆ ਸੀਗਾ।
ਬਹੁਤ ਜ਼ਿਆਦਾ ਉਹ ਹੋ ਗਿਆ ਹੈ ਨਾ, ਸਾਰੇ ਡਰ ਗਏ ਵੀ ਐਂ ਚਾਦਰ 'ਚ ਲਪੇਟਿਆ ਵੀ, ਕੱਪੜੇ ਕੁੱਪੜੇ ਕੁਛ ਨਹੀਂ ਪਾਇਆ ਹੋਇਆ ਸੀਗਾ। ਤਾਂ ਅਸੀਂ ਹੋਰ ਡਰ ਗਏ ਵੀ ਪਤਾ ਨਹੀਂ ਕੀ ਕਰਨਗੇ, ਪਤਾ ਨਹੀਂ ਕੀ ਬਣੂਗਾ, ਕੀ ਨਹੀਂ, ਹੈ ਨਾ। ਚਲੋ ਅਸੀਂ ਦੂਜੇ ਦਿਨ ਫਿਰ ਭਾਈ ਮੈਂ ਤੇ ਸਰਦਾਰ ਜੀ ਫੇਰ ਕੇ ਦੂਜੇ ਦਿਨ ਊਧਮ ਨੂੰ ਸਕੂਲ 'ਚ ਭੇਜ ਕੇ, ਅਸੀਂ ਆਪਣੇ ਉੱਧਰੋਂ ਮਾਸੀ ਦਾ ਜਵਾਈ ਬੁਲਾ ਲਿਆ ਸੀਗਾ ਨਾ, ਉਹ ਸਾਡੇ ਤੋਂ ਪਹਿਲਾਂ ਆ ਗਏ ਸੀਗੇ। ਫਿਰ ਵੀ ਮੈਨੂੰ ਉੱਪਰ ਨਾ ਜਾਣ ਦੇਣ, ਕਹਿੰਦੇ ਤੁਹਾਡਾ ਇੱਕ ਪੇਸ਼ੈਂਟ ਵੀ ਇੱਕ ਬੰਦਾ ਪਹਿਲਾਂ ਗਿਆ ਹੋਇਆ। ਅਸੀਂ ਦੂਜੀ ਸਾਈਡ ਨੂੰ ਜਾ ਕੇ ਫਿਰ ਉੱਪਰ ਚਲੇ ਗਏ, ਹੈ ਨਾ। ਉਹ ਕਹਿੰਦੇ ਵੀ ਮੈਂ, ਉਹ ਸਿਕਿਉਰਿਟੀ ਗਾਰਡ ਨਹੀਂ ਸੀਗਾ, ਮੈਂ ਜਦੇ ਨਾਲ ਦੀ ਨਾਲ ਉਹਨੇ ਮੈਨੂੰ ਅੰਦਰ ਭੇਜ ਦਿੱਤਾ, ਕਹਿੰਦੇ ਫਟਾਫਟ ਲੰਘ ਜਾ, ਹੈ ਨਾ। ਮੈਂ ਫਟਾਫਟ ਅੰਦਰ ਚਲੀ ਗਈ, ਹੈ ਨਾ। ਮੈਂ ਦੇਖ ਕੇ, ਜਦ ਮੈਂ ਅੰਦਰ ਗਈ ਨਾ, ਸਾਡੇ ਪਾਪਾ ਜੀ ਦੀ ਅੱਖਾਂ 'ਚੋਂ ਨਾ ਪਾਣੀ ਆ ਗਿਆ ਇੱਕਦਮ ਮੈਨੂੰ ਦੇਖ ਕੇ। ਮੈਂ ਕਿਹਾ, "ਤੁਸੀਂ ਠੀਕ ਹੈ?" ਕਹਿੰਦਾ, "ਹਾਂ, ਮੈਂ ਠੀਕ ਹੈ।" ਤੇ ਮੈਨੂੰ ਇੱਥੋਂ ਤੁਸੀਂ ਬਾਹਰ ਕੱਢ ਲਓ ਵੀ ਦੂਜੇ ਪਾਸੇ ਦਾ ਵੀ ਠੀਕ ਹੈ ਵਾਰਡ 'ਚ। ਉੱਥੇ ਸਾਰੇ ਦੇ ਅੱਡੇ ਅੱਡੇ ਪਾਈਪ ਲਾਏ ਹੋਏ ਸੀ, ਕਿਸੇ ਦੇ ਮੂੰਹ 'ਚ ਨੂੰ, ਕਿਸੇ ਦੇ ਨੱਕ 'ਚ ਨੂੰ, ਕਿਸੇ ਦੇ ਇੱਥੇ ਨੂੰ ਲਾਇਆ ਹੋਇਆ ਨਾ। ਉਹਨਾਂ ਨੂੰ ਦੇਖ ਦੇਖ ਕੇ ਹੋਰ ਡਰ ਲੱਗਦਾ ਸੀਗਾ ਨਾ। ਫਿਰ ਵੀ ਅਸੀਂ ਡਾਕਟਰਾਂ ਨੂੰ ਪੁੱਛਿਆ, ਕਹਿੰਦੇ ਵੀ ਅੱਜ ਤਾਂ ਠੀਕ ਹੈ BP, ਵੀ ਅੱਜ ਤਾਂ ਕੰਟਰੋਲ 'ਚ ਹੈ, ਵੀ ਅੱਜ ਅਸੀਂ ਵਾਰਡ 'ਚ ਸ਼ਿਫਟ ਕਰ ਦਾਂਗੇ, ਹੈ ਨਾ। ਫਿਰ ਅਸੀਂ ਪੁੱਛਿਆ ਵੀ ਅਸੀਂ ਰਹੀਏ ਜਾਂ ਚਲੇ ਜਾਈਏ, ਹੈ ਨਾ। ਫਿਰ ਵੀ ਅਸੀਂ ਉੱਦਣ ਵੀ 4:30, 4:15 ਵਜੇ ਤੱਕ ਘਰੇ ਆਏ, ਹੈ ਨਾ। ਪਰ ਫਿਰ ਉਹ ਤੋਂ ਬਾਅਦ 'ਚ ਥੋੜ੍ਹੀ ਦੇਰ ਬਾਅਦ 'ਚ, ਮਤਲਬ ਕਿ 4 ਵਜੇ ਪਾਪਾ ਜੀ ਨੂੰ ਵਾਰਡ 'ਚ ਸ਼ਿਫਟ ਕਰਤੇ ਸੀਗਾ। ਉੱਦਣ ਪਾਪਾ ਜੀ ਦਾ ਫੋਨ ਵੀ ਲੈ ਲਿਆ, ਸਭ ਕੁਛ, ਹੈ ਨਾ, ਨਾ ਅਸੀਂ ਗੱਲ ਕਰਨ ਜੋਗੇ। ਫਿਰ ਦੂਜੇ ਦਿਨ ਸਾਡੇ ਕੋਲ ਪਾਪਾ ਜੀ ਨੇ ਫੋਨ ਕਰਿਆ ਵੀ ਮੈਂ ਹੁਣ ਠੀਕ ਹੈ, ਹੈ ਨਾ। ਫਿਰ ਉੱਦਣ ਦੇ ਵਾਰਡ 'ਚ ਸੀਗੇ। ਫਿਰ ਅੱਜ ਉੱਦਣ ਦੇ ਉਹਨਾਂ ਨੇ ਸਾਰੇ ਕੱਪੜੇ ਕੁੱਪੜੇ ਦੇ ਦਿੱਤੇ ਸੀਗੇ, ਤੁਸੀਂ ਆਪਣੇ ਕੱਪੜੇ ਕੁੱਪੜੇ ਘਰੇ ਲੈ ਜਾਓ, ਹੈ ਨਾ। ਫਿਰ ਅਸੀਂ ਅੱਜ ਗਏ ਹੁਣ। ਬਾਕੀ ਅੱਜ ਵੀ, ਹਜੇ ਵੀ ਪਾਪਾ ਜੀ ਦੇ ਮੂੰਹ 'ਤੇ ਹੈ ਥੋੜ੍ਹਾ ਜਿਹਾ ਕੁ ਸੋਜਾ ਜਿਹਾ। ਉਦੋਂ ਤਾਂ ਪਾਪਾ ਜੀ ਦਾ ਮੂੰਹ ਲਾਲ ਹੋ ਗਿਆ ਸੀ ਐਨ, ਪਰ ਹੁਣ ਠੀਕ ਨੇ ਕਾਫੀ ਜ਼ਿਆਦਾ ਪਹਿਲਾਂ ਨਾਲੋਂ। ਤੇ ਫਿਰ ਹੈ ਨਾ, ਅੱਜ ਛੁੱਟੀ ਹੋ ਗਈ। ਵਾਹਿਗੁਰੂ ਦਾ ਸ਼ੁਕਰ ਹੈ ਵੀ ਸਾਡੇ ਪਾਪਾ ਜੀ ਠੀਕ ਠਾਕ ਘਰੇ ਆ ਗਏ, ਨਹੀਂ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।